ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੱਗੇ ਹਾਂ ਸ਼ਾਮ ਨੂੰ ਬਲੌਗ ਸ਼ੁਰੂ ਕਰਨ, ਪੰਜ ਵੱਜਣੇ ਵਾਲੇ ਨੇ। ਮੈਂ ਲਿਆਉਂਦੀ ਹਾਂ ਉੱਧਰੋਂ ਦਾਲ ਕੱਢ ਕੇ, ਦਾਲ ਧਰੀ ਹੋਈ ਹੈ ਚੁਰ 'ਚ ਗੋਹੇ ਪਾ ਕੇ, ਛੋਲਿਆਂ ਦੀ ਦਾਲ 'ਚ ਘਈਆ ਪਾਇਆ। ਹਰਮਨ ਗਿਆ ਹੋਇਆ ਹਰਜੀਤ ਨੂੰ ਲੈਣ, ਆਉਂਦੇ ਹੀ ਹੋਣਗੇ ਹੁਣ ਤਾਂ। ਲਓ ਜੀ, ਦੇਖੋ ਤੁਸੀਂ ਵੀ ਤੌੜੀ ਚੁਰ 'ਚ ਧਰੀ ਹੋਈ ਸੀਗੀ ਦਾਲ। ਹੁਣ ਆਪਾਂ ਇਹਨੂੰ ਕੱਢਦੇ ਹਾਂ। ਲਓ ਜੀ, ਦਾਲ ਰਿੱਝ ਰਿੱਝ ਕੇ ਐਨ ਹੋਈ ਪਈ ਆ, ਘਈਆ ਵੀ ਘੁਲ ਗਿਆ ਵਿੱਚ ਹੀ। ਲਓ ਜੀ, ਦਾਲ ਆਪਾਂ ਕੱਢ ਲਈ ਪਤੀਲੀ 'ਚ ਹੁਣ। ਕੌਣ ਆ ਗਿਆ, ਕੌਣ ਆ ਗਿਆ, ਆ ਕੌਣ ਆ ਗਿਆ? ਸਾਡਾ ਸ਼ੀਸ਼ ਆ ਗਿਆ, ਸ਼ੀਸ਼ ਆ ਗਿਆ ਭਾਈ। ਇਹ ਤਾਂ ਸੰਗਦਾ ਹੀ ਬੜਾ।
ਦਾਦ ਨਾਨਕਿਆਂ ਦੀ ਟੌਰ ਚੜ ਗਈ।
ਹਾਂ।
ਸਤਿ ਸ਼੍ਰੀ ਅਕਾਲ ਬੁਲਾਓ।
ਹਾਂਜੀ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੋ। ਸਤਿ ਸ਼੍ਰੀ ਅਕਾਲ ਬੁਲਾ ਦੋ।
ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੰਮੀ, ਸਤਿ ਸ਼੍ਰੀ ਅਕਾਲ।
ਆ ਤਾਈ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਜਿਵੇਂ ਕਿ ਪਤਾ ਹੀ ਹੈ, ਬਰਸੀ ਸਮਾਗਮ ਚੱਲ ਰਿਹਾ। ਹੁਣ ਅਸੀਂ ਅੱਜ ਚੱਲੇ ਫੇਰ ਸਾਰੇ। ਅਸੀਸ ਵੀ ਆ ਗਿਆ, ਅਸੀਸ ਵੀ ਜਾ ਰਿਹਾ। ਕਿੱਥੇ ਚੱਲੇ ਆਪਾਂ?
ਕਿੱਥੇ ਚੱਲੇ ਆ ਦੱਸੋ, ਕਿੱਥੇ ਜਾਣਾ?
ਅਸੀਂ ਕਿਸ ਨੂੰ ਪਰਸ ਦਿਖ ਗਿਆ।
ਅੱਛਾ, ਚਲੋ ਚੱਲ ਚੱਲ ਚੱਲ।
ਚਲੋ। ਕਿੱਥੇ ਲੱਗੇ ਹੋਏ ਆ ਝੂਟੇ? ਝੂਟੇ ਕਿੱਥੇ ਲੱਗੇ ਹੋਏ ਨੇ? ਕਿੱਥੇ ਨੇ?
ਆ ਉੱਥੇ ਤੁਹਾਨੂੰ ਲਾ ਦੇ ਜਿੱਥੇ ਸਾਈਕਲ ਤੇ ਦੇਖਦਾ।
ਕਹਿਣ ਦੇ ਭਾਵ ਬਵੰਜਾ ਦੀ ਗਿਣਤੀ ਨੂੰ ਬਹੁਤ ਵੱਡਾ ਜਿਨ੍ਹਾਂ ਨੇ ਪਾਤਸ਼ਾਹ ਜੀ ਨੇ ਮਾਣ ਦਿੱਤਾ ਹੈ।
ਹਾਂ ਹਾਂ।
ਬੀਬਾ ਮਨਿੰਦਰ ਕੌਰ, ਬੀਬਾ ਰੁਪਿੰਦਰ ਕੌਰ ਖੰਨੇ ਵਾਲੀਆਂ ਬੀਬੀਆਂ ਇਸ ਤਰ੍ਹਾਂ ਗਾਇਨ ਕਰ ਰਹੀਆਂ ਹਨ, ਤੇਰੇ ਦਰ ਤੋਂ ਦਾਤਾ ਲੱਖਾਂ ਪਾਪੀ ਤਰ ਗਏ ਨੇ। ਸੁਣੋ ਪਿਆਰ ਦੇ ਨਾਲ। ਤੇ ਪਾਤਸ਼ਾਹ ਜੀ ਮੇਰੇ ਕਰਮਾਂ ਦੇ ਵਿੱਚ ਪੁੱਤਰ ਲਿਖ ਦਿਓ। ਉਸ ਸਮੇਂ ਵਾਪਸ ਆਈ ਹੈ, ਪਹਿਲਾਂ ਨਾਲੋਂ ਵੀ ਉਦਾਸੀ ਜ਼ਿਆਦਾ ਹੋ ਗਈ, ਕਿਉਂਕਿ ਗੁਰੂ ਸਾਹਿਬ ਜੀ ਨੇ ਵੀ ਕਹਿ ਦਿੱਤਾ ਕਿ ਤੇਰੇ ਕਰਮਾਂ ਦੇ ਵਿੱਚ ਪੁੱਤਰ ਨਹੀਂ ਲਿਖਿਆ। ਛੇਵੇਂ ਪਾਤਸ਼ਾਹ ਜੀ ਨੇ ਹੁਣ ਭਾਈ ਗੁਰਦਾਸ ਉਹਨਾਂ ਦਾ ਮਿਲਾਪ ਹੁੰਦਾ ਹੈ। ਕਹਿਣ ਲੱਗੇ, ਮਾਤਾ ਜੀ ਤੁਸੀਂ ਕਹਿਣਾ ਸੀ ਜੇ ਪਹਿਲਾਂ ਨਹੀਂ ਲਿਖਿਆ ਤਾਂ ਹੁਣ ਲਿਖ ਦਿਓ, ਕਿਉਂਕਿ ਕਦੇ ਦਰਬਾਰ ਦੇ ਵਿੱਚ ਗਈ ਨਹੀਂ ਸੀ ਮਾਤਾ, ਕਦੇ ਅਰਦਾਸ ਨਹੀਂ। ਜਦੋਂ ਆਪਾਂ ਸਤਸੰਗ ਕਰਦੇ ਆ, ਨਾਮ ਜਪਦੇ ਆ, ਤਾਂ ਨਾਮ ਜਪਣ ਦੀ ਜੁਗਤੀ ਸੰਤ ਬਤਾ ਦੇਣਗੇ। ਮਹਾਂਪੁਰਸ਼ਾਂ ਨੂੰ ਨਾਮ ਜਪਣ ਦੀ ਜੁਗਤੀ ਦੱਸਦੇ ਨੇ, ਮਹਾਂਪੁਰਸ਼ਾਂ ਨੂੰ ਜੀਵਨ ਬਖਸ਼ਦੇ ਨੇ, ਮਹਾਂਪੁਰਸ਼ ਸਾਡੇ ਬੇੜੇ ਪਾਰ ਕਰਦੇ ਹਨ। ਉਸ ਸਮੇਂ ਭਾਈ ਗੁਰਦਾਸ ਕਹਿਣ ਲੱਗੇ, ਮਾਤਾ ਕਾਗਜ਼ ਕਲਮ ਤੋਂ ਹੱਥ ਲੈ ਕੇ ਫੇਰ ਉੱਥੇ ਜਾ ਕੇ ਬੇਨਤੀ ਕਰਨੀ ਹੈ, ਫੇਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀਆਂ ਕਰਨੀਆਂ ਨੇ। ਉਸ ਸਮੇਂ ਦੀ ਇਸ ਸਵਾਲ ਜਵਾਬ ਭਾਈ ਗੁਰਦਾਸ ਜੀ ਦੇ ਨਾਲ ਹੋ ਰਹੇ ਨੇ। ਉਸ ਸਮੇਂ ਦੀਆਂ ਲਿਖੀਆਂ ਲਾਈਨਾਂ ਆਪ ਦੀ ਸੇਵਾ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਨੇ ਵੀ ਕਾਗਜ਼ ਵੀ ਲੈ ਕੇ ਜਾਣਾ, ਦਵਾਤ ਵੀ, ਸ਼ਾਹੀ ਵੀ ਲੈ ਕੇ ਜਾਣੀ ਹੈ, ਕਲਮ ਵੀ ਲੈ ਕੇ ਜਾਣੀ ਹੈ। ਗੁਰੂ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰਨੀ ਹੈ ਤੇ ਬਾਦਸ਼ਾਹ ਦੇ ਮੇਰੇ ਕਰਮਾਂ ਦੇ ਵਿੱਚ ਪੁੱਤਰ ਨਹੀਂ ਲਿਖਿਆ ਤਾਂ ਹੁਣ ਲਿਖ ਦਿਓ। ਲਓ, ਸਮੇਂ ਦਾ ਖਿਆਲ ਰੱਖਦੇ ਹੋਏ ਆਪਦੀ ਸੇਵਾ ਦੇ ਵਿੱਚ ਕਵਿਤਾ ਕਹਿਣ ਜਾ ਰਹੇ ਹਾਂ, ਸੁਣੋ ਪਿਆਰ।
ਨਹੀਂ ਵਰ ਕੌਣ, ਮੈਂ ਮੁੜ ਆਈ ਖਾਲੀ ਜਿੱਥੋਂ, ਸਾਰੇ ਹੀ ਵਰ ਕੌਣ ਬੇਸਹਾਰਾ ਜਿੰਦ ਨੂੰ ਸਹਾਰਾ ਦੇਵੇ ਕੌਣ, ਬੇਸਹਾਰਾ ਜਿੰਦ ਨੂੰ ਸਹਾਰਾ ਦੇਵੇ ਕੌਣ।
ਕਾਗਜ਼ ਕਲਮ ਦਵਾਤ ਲੈ ਕੇ ਉੱਥੇ ਜਾ, ਕਾਗਜ਼ ਕਲਮ ਦਵਾਤ ਲੈ ਕੇ ਸਤਿਗੁਰੂ ਜੀ ਕੋਲ ਜਾ। ਜੇ ਪਹਿਲਾਂ ਨਹੀਂ ਦੇਖਿਆ ਤਾਂ ਹੁਣ ਲਿਖਵਾ, ਜੇ ਪਹਿਲਾਂ ਨਹੀਂ ਦੇਖਿਆ ਤਾਂ ਹੁਣ ਲਿਖਵਾ।
ਹੁੰਦੀ ਏ ਨਿਰਾਸ਼ਿਆਂ ਦੀ ਜਿੱਥੋਂ ਪੂਰੀ ਆਸ ਜੀ, ਉਸ ਦਰ ਤੋਂ ਵੀ ਹੋ ਕੇ ਮੁੜੀ ਮੈਂ ਨਿਰਾਸ਼ ਜੀ। ਸਹਾਰਾ ਜਿੰਦ ਨੂੰ ਸਹਾਰਾ ਦੇਵੇ ਕੌਣ।
ਪਹਿਲਾਂ ਨਹੀਂ ਦੇਖਿਆ ਤਾਂ ਹੁਣ ਲਿਖਵਾ।
ਮੈਂ ਕਿਹਾ ਇੱਕ ਬਾਬਾ ਸੋਟੀ ਚੱਕੀ ਫਿਰਦਾ ਜਵਾਕਾਂ ਦੇ ਐ ਮਾਰਦਾ। ਮੰਮੀ ਨੂੰ ਅਸੀਂ ਛੱਡ ਚੱਲੇ। ਮੰਮੀ ਹੁਣ ਦੀਵਾਨ ਸੁਣਨਗੇ, ਆਪਣਾ ਸੇਵਾ ਕਰਨਗੇ। ਅਸੀਂ ਜਾ ਰਹੇ ਹਾਂ, ਫਿਰ ਵਾਪਸੀ ਟਾਈਮ ਹਰਮਨ ਆ ਕੇ ਲੈ ਜਾਣਗੇ ਮੰਮੀ ਨੂੰ। ਅਸੀਸ ਖੜਾ ਹੋ ਜਾ, ਦੇਖੀ ਪੁੱਤ, ਉੱਥੇ ਅੱਗੇ ਬੱਚੇ ਝੂਟੇ ਲੈਂਦੇ ਨੇ। ਤੁਸੀਂ ਵੀ ਲੈਣੇ ਆ? ਗੁਰੂ ਅਸੀਸ ਨੇ ਝੂਟੇ ਲੈਣੇ ਆ? ਆ ਰਹੇ ਨੇ ਲੋਕ ਹੁਣ, ਹਨਾ?
ਹੂੰ ਔਰ ਇੱਕ ਸੀ ਟੋਏ।
ਅਸੀਸਾ ਦੇ ਟੋਏ ਦੇਖੀ ਕਿੰਨੇ ਟੋਏ ਹੋ ਜਾਣੇ ਨੇ। ਕਿਹੜਾ ਟੋਏ ਲੈ ਕੇ ਜਾਊਗਾ ਅਸੀਸ? ਹੈਂ, ਉਹਦੇ ਝੂਟੇ ਲੈਂਦੇ ਬੱਚੇ ਦੇਖੋ, ਉਹ ਦੇਖੋ, ਉਹਦੇ ਬੱਚੇ ਝੂਟੇ ਲੈਂਦੇ।
ਉਹਦੇ ਛੋਟੀ ਕਾਰਾਂ ਵਾਲਾ ਵੀ ਹੈਗਾ ਏ।
ਨਹੀਂ, ਇਹ ਨਹੀਂ ਬੈਠ ਸਕਦੇ ਹੈਗੇ, ਛੋਟੇ ਨੇ ਵਿਚਾਰੇ।
ਕਰਉ ਬੰਦਨਾ ਅਨਕ ਬਾਰ, ਬੰਦਨਾ ਕਰੋ ਬੰਦਨਾ ਅਨਕ ਬਾਰ, ਸਰਨ ਪਰਉ ਹਰ ਰਾਇ। ਭ੍ਰਮ ਕਟਿਐ ਨਾਨਕ ਸਾਧ ਸੰਗ, ਦੁਖੀਆ ਭਉ ਮਿਟਾਇ। ਸੰਤ ਸਰਨ ਜੋ ਜਨ ਪਰੈ, ਸੰਤ ਸਰਨ ਜੋ ਜਨ ਪਰੈ, ਸੋ ਜਨ ਉਧਰਨ ਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਹਰ ਹਰ ਜਨ ਦੁਇ ਏਕ ਹੈ, ਬਿਨ ਵਿਚਾਰ ਕਛ ਨਾਹਿ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਇ। ਛੁਟਤ ਪ੍ਰਵਾਹ ਅਮੈ ਅਮਰਾ ਪਦ, ਛੁਟਤ ਪ੍ਰਵਾਹ ਅਮੈ ਅਮਰਾ ਪਦ, ਅੰਮ੍ਰਿਤ ਸਰੋਵਰ ਸਦ ਭਰਿਆ। ਤੇ ਪੀਵੈ ਸੰਤ ਕਰਹਿ ਮਨ ਮੱਜਨ, ਪੁੱਬ ਜਨਹੁ ਸੇਵਾ ਕਰਿਆ। ਤਿਨ ਭਉ ਨਿਵਾਰ ਅਨਭੈ ਪਦ ਦੀਨਾ। ਸ਼ਬਦ ਮਾਤਰ ਤੇ ਉਧਰ ਧਰੇ, ਕਬ ਕਲ ਠਾਕੁਰ ਹਰਦਾਸ ਤਣੇ। ਗੁਰੂ ਰਾਮਦਾਸ ਸਰ ਭਰ ਭਰੇ। ਕਬ ਕਲ ਠਾਕੁਰ ਹਰਦਾਸ ਤਣੇ, ਗੁਰੂ ਰਾਮਦਾਸ ਸਰ ਭਰ ਭਰੇ। ਕਬ ਕਲ ਠਾਕੁਰ ਹਰਦਾਸ ਤਣੇ, ਗੁਰੂ ਰਾਮਦਾਸ ਸਰ ਭਰ ਭਰੇ।
ਮਾਈ ਹੋਰ ਨਾ ਮੰਗਣ ਕਿਤੇ ਜਾਵੇ, ਝੋਲੀ ਦਈ ਭਰ ਦਾਤਿਆ ਏਦੀ ਜੱਗ 'ਚ ਸੁਲੱਖਣੀ ਕਹਾਵੇ। ਝੋਲੀ ਦਈ ਭਰ ਦਾਤਿਆ ਮਾਈ, ਹੋਰ ਨਾ ਮੰਗਣ ਕਿਤੇ ਜਾਵੇ, ਝੋਲੀ ਦਈ ਭਰ ਦਾਤਿਆ, ਝੋਲੀ ਦਈ ਭਰ ਦਾਤਿਆ, ਝੋਲੀ ਦਈ ਭਰ ਦਾਤਿਆ।
ਜੋ ਸ਼ਰਨ ਆਵਾ ਤਿਸ ਕੰਠ ਲਾਵਾ, ਬਿਰਦ ਸੁਆਮੀ ਸੰਦਾ। ਇੱਛਾ ਪੁਰਖ ਸਰਬ ਸੁਖ ਦਾਤਾ, ਹਰ ਜਾਂ ਕੈ ਵਾਸੈ ਕਾਮ ਕਹਿਣਾ। ਸੋ ਐਸਾ ਹਰ ਧਿਆਈਐ ਮੇਰੇ ਜੀੜੈ ਤਾਂ ਸਰਬ ਸੁਖ ਪਾਵੈ। ਮੇਰੇ ਮਨਾ ਜਪ ਮਨ ਸਤਨਾਮ ਸਦਾ ਸਤਨਾਮ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਆਸ ਮੁਖ ਤੇ ਤੇ ਬੋਲਾ ਇਹਾ ਉਹਾ ਸੱਚ ਹੋਵੇ। ਸਾਹਿਬ ਫਰਮਾਉਂਦੇ ਨੇ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜਨ ਕੌਣ ਹੈ? ਨਾਮ ਜਪਣ ਵਾਲਾ। ਜਨ ਕੌਣ ਹੈ? ਗੁਰੂ ਦਾ ਪਿਆਰਾ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਮਹਾਪੁਰਸ਼ਾਂ ਤੋਂ ਅਰਦਾਸ ਕਰਵਾਉਣੇ ਆ, ਮਹਾਪੁਰਸ਼ਾਂ ਤੋਂ ਬੇਨਤੀ ਕਰਵਾਉਣੇ ਆ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ। ਉਹ ਨਾਮ ਜਪਣ ਵਾਲਿਆਂ ਦੀ ਅਰਦਾਸ ਪੂਰੀ ਹੁੰਦੀ ਹੈ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋੜ ਗੋਬਿੰਦ ਕਾ ਪੂਰਨ ਗੁਣ ਤਾਸ। ਭਾਈ ਗੁਰਦਾਸ ਜੀ ਨੇ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਅੱਜ ਮਾਤਾ ਸੁਲੱਖਣੀ ਦੀ, ਜਿਨ੍ਹਾਂ ਨੇ ਘੋੜੇ ਦਾ ਉਥੋਂ ਗੁਲਾਮ ਫੜਿਆ, ਘੋੜੇ ਦੇ ਅੱਗੇ ਹੋ ਕੇ ਬੇਨਤੀਆਂ ਕਰ ਰਹੀ ਹੈ। ਅੱਗੋਂ ਘੜ ਕੱਢ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣ। ਸਤਿਗੁਰੂ ਕਹਿਣ ਲੱਗੇ, ਮਾਤਾ ਕਾਗਜ਼ ਲੈ ਕੇ ਆਈ ਹੈ। ਕਹਿਣ ਲੱਗੀ, ਲਓ ਕਾਗਜ਼ ਵੀ ਲਿਆਂਦਾ, ਸ਼ਾਹੀ ਵੀ ਲੈ ਕੇ ਆਈ ਹਾਂ ਤੇ ਕਲਮ ਵੀ ਲੈ ਕੇ ਆਈ। ਮੇਰੇ ਕਰਮਾਂ ਦੇ ਵਿੱਚ ਪੁੱਤਰ ਲਿਖਦੇ ਹੋ। ਸਤਿਗੁਰੂ ਪੁੱਤਰ ਲਿਖਣ ਲੱਗੇ ਨੇ, ਏਕਾ ਪਾਉਣ ਲੱਗੇ ਪਿਆਰਿਓ, ਏਕਾ ਇੱਕ ਪੁੱਤਰ ਦੀ ਦਾਤ ਦੇਣ ਲੱਗੇ, ਸਾਤਾ ਪੈ ਗਿਆ, ਸੱਤ ਪੁੱਤਰਾਂ ਦੀ ਦਾਤ ਪ੍ਰਾਪਤ ਹੋਈ ਮਾਤਾ ਸੁਲੱਖਣੀ। ਉਹ ਦਰਬਾਰ ਹੈ ਸੱਚੇ ਪਾਤਸ਼ਾਹ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਆਸਰਿਆਂ ਦਾ ਆਸਰਾ ਦਰਬਾਰ ਹੈ। ਧੰਨ ਧੰਨ ਬਾਬਾ ਨਿਰਗੁਣ ਦਾਸ ਜੀ, ਜਿੱਥੇ ਸਾਡੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਧੰਨ ਧੰਨ ਬਾਬਾ ਨਿਰਗੁਣ ਦਾਸ ਜੀ ਦੇ ਚਰਨਾਂ ਵਿੱਚ ਆ ਕੇ ਸਾਡਾ ਜੀਵਨ ਬਦਲ ਜਾਂਦਾ ਹੈ। ਅਸੀਂ ਇਕੱਲੇ ਆਉਣੇ ਆ ਤੇ ਸਾਡੇ ਆਉਣ ਦੇ ਨਾਲ ਚਾਰ ਜਾਣਿਆਂ ਨੂੰ ਹੋਰ ਰੰਗ ਚੜ੍ਹ ਜਾਂਦਾ, ਚਾਰ ਜਾਣੇ ਸਾਡੇ ਨਾਲ ਹੋਰ ਆਉਂਦੇ ਨੇ, ਕਿਉਂਕਿ ਗੁਰੂ ਦੇ ਚਰਨਾਂ ਦੇ
ਲਪਟਾਵਨੀ ਦਰਸ਼ਨ ਪੇਖਤ ਮਨ ਲਪਟਾਵਨੀ, ਦਰਸ਼ਨ ਪੇਖਤ ਮਨ ਲਪਟਾਵਨੀ, ਦੇਖ ਦਮੋਦਰ ਰਸ ਮਨ ਉਪਜੋ, ਦੇਖ ਦਮੋਦਰ ਰਸ ਮਨ।
ਪਖਾਨ ਗੜ
ਮੂਰਤ ਕੀਨੀ, ਪਹਾੜ ਗੜ ਕੇ ਮੂਰਤ।
ਹਰ ਲਾਪ ਸੀ ਭਾਗ ਪਹਿਤ ਹਰ
ਨਾਨਕ ਪ੍ਰੈ ਅੰਮ੍ਰਿਤ ਬਾਣੀ, ਨਾਨਕ ਪ੍ਰੈ ਅੰਮ੍ਰਿਤ ਬਾਣੀ, ਦੇਖ ਦਮੋਦਰ ਰਹਸ ਮਨ ਉਪਜੋ, ਦੇਖ ਦਮੋਦਰ ਰਹਸ ਮਨ ਉਪਜੋ, ਦੇਖ ਦਮੋਦਰ ਰਹਸ ਮਨ ਉਪਜੋ। ਨਾਨਕ ਪ੍ਰੈ ਅੰਮ੍ਰਿਤ ਬਾਣੀ, ਨਾਨਕ ਪ੍ਰੈ ਅੰਮ੍ਰਿਤ ਬਾਣੀ, ਨਾਨਕ ਪ੍ਰੈ ਅੰਮ੍ਰਿਤ ਬਾਣੀ। ਮਾਈ ਸੰਤ ਸੰਗ ਜਾਗੀ, ਜਾਗੀ ਮਾਈ ਸੰਤ ਸੰਗ ਜਾਗੀ, ਮਾਈ ਸੰਤ ਸੰਗ ਜਾਗੀ, ਮਾਈ ਸੰਤ ਸੰਗ।
ਬਣਾਓ ਵੀਡੀਓ।
ਅਸੀਸ, ਵੀਡੀਓ ਬਣਾਓ ਪੁੱਤ, ਵੀਡੀਓ।
ਦਾਦਾ ਦੀ ਵੀਡੀਓ ਬਣਾ ਦਿਓ।
ਦਾਦਾ ਦੀ ਵੀਡੀਓ ਬਣਾ ਦਿਓ। ਬਣਾਇਓ ਦਾਦਾ ਦੀ ਵੀਡੀਓ। ਹਾਂ, ਬਣਾ ਦਿਓ, ਬਣਾ ਦਿਓ ਦਾਦਾ ਦੀ। ਦਾਦਾ ਤਾਂ ਆ ਨਹੀਂ ਰਹੇ ਹਜੇ।